ਸਾਹਿਕਾਲ ਜੀ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਹਲਕਾ ਕਨੌਰ ਦੇ ਕਿਸਾਨੀ ਮੁੱਦੇ ਦੇ ਨਾਲ ਜੁੜਿਆ ਹੋਇਆ ਜੋ ਵਿਸ਼ਾ ਧਰਨੇ ਦੇ ਵਿੱਚੋਂ ਕੁਝ ਕਿਸਾਨ ਵੀਰਾਂ ਦਾ ਸਾਡਾ ਜਿਹੜਾ ਸਮਾਨ ਉਹ ਖੱਬੇ ਸੱਜੇ ਹੋ ਗਿਆ ਉਹ ਵੱਖ-ਵੱਖ ਪਿੰਡਾਂ ਦੇ ਵਿੱਚੋਂ ਵੱਖ-ਵੱਖ ਜਥੇਬੰਦੀਆਂ ਦੇ ਲੋਕਾਂ ਨੇ ਵੀ ਤੇ ਕੋਸ਼ਿਸ਼ ਸ਼ਰਾਰਤੀ ਅਨਸਰਾਂ ਨੇ ਕਈਆਂ ਨੇ ਸ਼ਰਾਰਤ ਕੀਤੀ ਕਈਆਂ ਨੇ ਹੰਸਾਫ ਕੀਤਾ ਤੇ ਮੈਂ ਪਰ ਕੋਈ ਪਾਰਟੀ ਬਾਜੀ ਵਾਲੀ ਜਾਂ ਦੂਜੀ ਗੱਲ ਨਹੀਂ ਕਰਨੀ ਮੈਂ ਸਿਰਫ ਇੰਨੀ ਬੇਨਤੀ ਕਰਨੀ ਵੀ ਅਸੀਂ ਇਹ ਸ਼ੰਭੂ ਬਾਜਵਾ ਢਾਬਾ ਦੇ ਉੱਤੇ ਬੈਠ ਕੇ ਜਦੋਂ 13 ਮਹੀਨੇ ਧਰਨਾ ਚੱਲਦਾ ਰਿਹਾ ਤੇ ਪਹਿਲਾਂ ਵੀ ਇੱਥੇ ਬੈਠੇ ਸੀ ਇਹ ਸਾਰਿਆਂ ਨੂੰ ਲੋਕਾਂ ਨੂੰ ਪਤਾ ਜਿਹੜੇ ਮਾਝੇ ਤੋਂ ਦੁਆਬੇ ਤੋਂ ਸਾਰੇ ਕਿਤੋਂ ਆਉਂਦੇ ਸੀ ਬਾਜਵੇ ਢਾਬੇ ਤੋਂ ਪਾਣੀ ਦੀ ਸੇਵਾ ਲੰਗਰ ਦੀ ਸੇਵਾ ਚੱਲਦੀ ਰਹੀ ਚਲੋ ਕਈ ਵਾਰੀ ਕੋ ਜਾਣੇ ਨ ਜਾਣੇ ਗਲਤੀਆਂ ਵੀ ਹੁੰਦੀਆਂ ਮੈਨੂੰ ਐ ਲੱਗਦਾ ਵੀ ਜਿਹੜਾ ਇਹ ਮੇਰੇ ਸ਼ਬਦ ਜਿਹੜਾ ਨਾਂ ਨਾਲ ਜੁੜਿਆ ਗਿਆ ਜੇ ਐਮਐਲਏ ਨਾ ਹੁੰਦੇ ਤੇ ਇਹਦੇ ਛੋਣਾ ਕਿਉਂਕਿ ਦੁਨੀਆ ਦੇ ਵਿੱਚ ਕਬੱਡੀ ਦੇ ਨਾਂ ਨਾਲ ਘਨੌਰ ਜਾਣਾ ਗਿਆ ਐਮਐਲਏ ਦਾ ਬਾਅਦ ਦੀ ਗੱਲ ਐਮਐਲਏ ਦਾ ਆਪਾਂ ਬਾਅਦ ਚ ਬਣੇ ਸੋ ਕਬੱਡੀ ਪਲੇਅਰ ਵੀ ਸੀਗੇ ਅੱਜ ਵੀ ਇਆਂ ਹਮੇਸ਼ਾ ਸੇਵਾ ਕਰਦੇ ਉਹਨਾਂ ਨੂੰ ਵੀ ਮੈਂ ਭਰਾਵਾਂ ਨੂੰ ਬੇਨਤੀ ਕਰਦਾ ਵੀ ਜਿਨ੍ਹਾਂ ਦਾ ਸਮਾਨ ਗੁੰਮ ਹੋਇਆ ਮਿਸ ਹੋਇਆ ਘਟਾ ਹੈ ਥਾਣਿਆਂ ਦੇ ਵਿੱਚ ਜਿਹੜੀਆਂ ਐਫਆਰਆਈਆਂ ਦਰਜ ਕਰ ਦਿੱਤੀਆਂ ਗਈਆਂ ਨੇ ਖੇੜੀ ਗੰਡਿਆ ਵੀ ਦਰਜ ਕੀਤੀ ਆ ਘਨੌਰ ਵੀ ਦਰਜ ਕੀਤੀ ਆ 26 ਨੰਬਰ ਐਫਆਰਆਈ ਜਿਹੜੀ ਘਨੌਰ ਦਰਜ ਆ ਉੱਥੋਂ ਦਾ ਮੁੰਡਾ ਸ਼ਾਇਦ ਟਿੰਕੂ ਸੀ ਜਿਹਦਾ ਮੇਰੇ ਨਾਲ ਜਾਂ ਮੇਰੀ ਪਾਰਟੀ ਦੇ ਨਾਲ ਕੋਈ ਲੈਣ ਦੇਣ ਨਹੀਂ ਸੀ ਉਹਦਾ ਆਪ ਦਾ ਕਾਰੋਬਾਰ ਹੈ ਬੱਸਾਂਕਾਰਾਂ ਦਾ ਕੋਈ ਵਰਕਸ਼ਾਪ ਹੈ ਉਹ ਪਰ ਹੁਣ ਗੁੰਮ ਹੈ ਕਈ ਦਿਨ ਹੋ ਗਏ ਲੱਭਿਆ ਨਹੀਂ ਜੀ ਤੇ ਪੁਲਿਸ ਲੱਭ ਲੈ ਗਈ ਕੋਈ ਗੱਲ ਨਹੀਂ ਲੱਗੀ ਆ ਇੰਸਪੈਕਟਰ ਸਾਹਿਬ ਸਿੰਘ ਗਿਆ ਹੋਇਆ ਤੇ ਮੈਂ ਅੱਜ ਕਹਿਣਾ ਵੀ ਜਿਹੜੀ ਸਾਡੀ 11 ਮੈਂਬਰੀ ਕਮੇਟੀ ਹੈ ਜਿਹਦੇ ਵਿੱਚ ਇੰਦਰਜੀਤ ਸਿੰਘ ਸਿਆਲੂ ਫੋਨ ਨੰਬਰ 99150 0 7446 ਬਾਜਵਾ ਢਾਬੇ ਵਾਲੇ ਗੁਰਪ੍ਰੀਤ ਸਿੰਘ ਜੀ ਬਾਜਵਾ 98 884 0 99 888 884 99 884 0 19 94 ਗੁਰਤਾਜ ਸਿੰਘ ਸੰਧੂ 98149 62 629 ਸਹਿਜਪਾਲ ਸਿੰਘ ਲਾਡਾ 8305 ਡਬਲ 000043 ਮਲਕੀਸ਼ ਸਿੰਘ ਜੀ ਉਕਸੀ ਸਰਪੰਚ ਸਾਹਿਬ ਕਿਸਾਨ ਆਗੂ 985557 83300 ਬਰਿੰਦਰ ਸਿੰਘ ਜੀ ਬਿੱਟੂ ਕਿਸਾਨ ਆਗੂ ਗਦਾਪੁਰ ਤੋਂ ਸਾਡਾ ਭਰਾ 98 885 34 562 ਦਵਿੰਦਰ ਸਿੰਘ ਭੰਗੂ ਕੁੱਤਾਖੇੜੀ ਤੋਂ 98722 24023 ਸਤਿੰਦਰ ਸਿੰਘ ਜੀ ਤੜਵਾ ਸਰਪੰਚ ਸਾਹਿਬ 76588 28124 28129 ਜੀ ਬਰਿੰਦਰ ਬਿੰਦਰ ਸਿੰਘ ਜੀ ਸਰਪੰਚ ਸਾਹਿਬ ਗਦਾਪੁਰ ਕਿਸਾਨ ਆਗੂ 94172 68699 111 ਮੈਂਬਰੀ ਜਿਹੜੀ ਕਮੇਟੀ ਬਣਾਈ ਗਈ ਆ ਜੇ ਕਿਸੇ ਵੀ ਭਰਾ ਨੂੰ ਬਾਹਰੋਂ ਅੰਦਰੋਂ ਆਉਂਦਿਆ ਕੋਈ ਕਈ ਵੀ ਸਾਨੂੰ ਪਤਾ ਲੱਗ ਜਾਂਦਾ ਵੀ ਪੁਰਾਣੇ ਘਰ ਦੇ ਵਿੱਚ ਕੋਈ ਸਮਾਨ ਪਿਆ ਕੋਈ ਦਿੱਕਤ ਆਉਂਦੀ ਆ ਪਰੇਸ਼ਾਨੀ ਆਉਂਦੀ ਆ ਮੇਰਾ ਆਪਣਾ ਨੰਬਰ 81922 0001 ਤੁਹਾਨੂੰ ਕੋਈ ਸਮਾਨ ਕਲੈਕਟ ਕਰਨ ਦੇ ਵਿੱਚ ਦਿੱਕਤ ਆਉਂਦੀ ਆ ਤੁਸੀਂ ਕਮੇਟੀ ਦੀ ਮਦਦ ਲੈ ਸਕਦੇ ਹੋ ਪੁਲਿਸ ਦੀ ਮਦਦ ਲੈ ਸਕਦੇ ਹੋ ਸੋ ਮੈਂ ਬੇਨਤੀ ਕਰਦਾ ਵੀ ਆਪਾਂ ਪਾਰਟੀ ਬਾਜੀ ਤੋਂ ਉੱਤੇ ਉੱਠ ਕੇ ਪਾਰਟੀ ਨਹੀਂ ਇਹ ਸਾਝਾ ਸਾਡਾ ਮੁੱਦਾ ਕਨੌਰ ਦਾ ਸਾਡਾ ਮੁੱਦਾ ਉਹ ਆਦ ਦਾ ਇੱਕ ਮੁੱਦਾ ਆਪਾਂ ਇਹਨੂੰ ਬਦਨਾਮੀ ਵਾਲੇ ਪਾਸੇ ਜਾਂ ਦੂਜੇ ਪਾਸੇ ਨਾ ਲੈ ਕੇ ਜਾਈਏ ਆਪਾਂ ਜਿਹੜੇ ਕਿਸਾਨਾਂ ਦਾ ਕੋਈ ਸਮਾਨ ਜਿਹੜਾ ਗੁੰਮ ਹੋਇਆ ਮਿਸ ਹੋਇਆ ਉਹਨਾਂ ਦੇ ਘਰਾਂ ਤੱਕ ਜਿਹੜਾ ਪਹੁੰਚ ਜੇ ਜਿਨ੍ਹਾਂ ਦੇ ਕੋਲੇ ਹੈਗਾ ਸਮਾਨ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਭਾਈ ਆਪਣੇ ਸਬੰਧਤ ਥਾਣੇ ਦੇ ਵਿੱਚ ਜਾਂ ਸਾਡੀ ਕਮੇਟੀ ਦੇ ਕਿਸੇ ਮੈਂਬਰ ਦੇ ਨਾਲ ਗੱਲ ਕਰਕੇ ਉਹ ਸਮਾਨ ਜਿਹੜਾ ਸੁਰੱਖਿਅਤ ਫੁਫਾਜਤ ਜਿਵੇਂ ਤੁਸੀਂ ਆਪਣੇ ਸਮਾਨ ਦੀ ਰਾਖੀ ਕਰਦੇ ਹੋਵੇਂ ਕਿਸਾਨਾਂ ਦੇ ਜਿਹੜੇ ਉਹ ਸਮਾਨ ਦੀ ਰਾਖੀ ਕਰੋ ਇਹ ਮੇਰੇ ਹੱਥ ਜੋੜ ਕੇ ਤੁਹਾਨੂੰ ਸਾਰਿਆਂ ਨੂੰ ਅਪੀਲ ਹੈ ਬੇਨਤੀ ਵੈਕਰ ਜੀ ਕਾ ਖਾਲਸਾ ਜਿਹੜੀ ਵੀਡੀਓ ਵਾਇਰਲ ਹੋਈ ਸੀਗੀ ਉਹਦੇ ਵਿੱਚ ਸੰਬੰਧ ਕੀ ਕਹਿਣਾ ਚਾਹਣਗੇ ਜौनੋ ਬੰਦਿਆਂ ਨੇ ਜਿਨ੍ਹਾਂ ਨੇ ਵੀਡੀਓ ਵਾਇਰਲ ਕੀਤੀ ਆ ਉਹਨਾਂ ਖਿਲਾਫ ਕਾਫਾਇਰ ਸਾਰੇ ਭਰਾ ਤੁਹਾਨੂੰ ਲੱਗਦਾ ਮੈਂ ਸਿਰਫ ਇਨੀ ਬੇਨਤੀ ਕਰਦਾ ਹਾਂ ਜੀ ਹਾਂ ਅੱਜ ਇੱਕ ਵੀਡੀਓ ਵਾਇਰਲ ਹੋ ਗਈ ਜਿਹਦੇ ਲੋਕ ਸਿੰਪਲੀ ਦੇ ਵਿੱਚ ਉਹਨੇ ਜਿਹੜੇ ਧਰ ਹੈਗੇ ਆ ਜਾਂ ਟਰੈਜੀ ਬਖਸ਼ਾ ਰਹੀ ਹੈ ਜਿਹੜੇ ਫਿਰ ਕਨੌਰ ਵਾਲੇ ਜਿਹੜੇ ਐਮਐਲਏ ਉਹਨਾਂ ਦਾ ਹੈਗੇ ਤੇ ਲੋਕਾਂ ਨੇ ਪਹਿਲਾਂ ਜਿਹੜਾ ਲਖਨੌਰ ਦਾ ਮਕਾਨ ਮੇਰੀ ਤਾਂ ਹੱਥ ਜੋੜ ਕੇ ਇੱਕ ਬੇਨਤੀ ਹੈ ਭਰਾਵੋ ਨਾ ਤਾਂ ਮੇਰੀ ਕੋਲ ਵਰਕਸ਼ਾਪ ਹੈ ਪਹਿਲੀ ਗੱਲ ਤੁਸੀਂ ਕਨੌਰ ਦੇ ਜੰਪੋਂ ਤੋਂ ਤੁਸੀਂ ਮੇਰੇ ਸਾਰੇ ਭਰਾ ਹੋ ਮੇਰੀ ਕੋਈ ਵਰਕਸ਼ਾਪ ਕਨੌਰ, ਅੰਮਾਲੇ, ਰਾਜਪੁਰੇ ਕਿਤੇ ਹੋਰ ਪੂਰੇ ਪੰਜਾਬ ਚ ਲੱਭ ਜੇ ਉਹਦਾ ਮੈਂ ਦੇਨਦਾਰ ਹੋਵਾਂਗਾ। ਨੰਬਰ ਦੋ ਜਿਹੜਾ ਉਹ ਮੁੰਡਾ ਟਿੰਕੂ ਆ ਉਹਦੇ ਨਾਲ ਮੇਰੀ ਕੋਈ ਕਦੇ ਕਿਸੇ ਵਿਸ਼ੇ ਤੇ ਕੋਈ ਸਾਂਝ ਹੋਵੇ ਉਹਦਾ ਵੀ ਮੈਂ ਦੇਨਦਾਰ ਆ ਤੁਸੀਂ ਤਿੰਨ ਕਹਿੰਨੇ ਹੋ ਮੈਂ ਕਹਿੰਨਾ ਤਿੰਨ ਛੱਡੋ ਜੋ ਤੁਸੀਂ ਕਹਿ ਦਿਓਗੇ ਹਲਕੇ ਵਾਲੇ ਇਲਾਕੇ ਵਾਲੇ। ਵੀ ਹਾਂ ਗਰਲਾਲ ਦੀ ਮੈਂ ਤੁਹਾਨੂੰ ਇੱਕ ਹੱਥ ਜੋੜ ਕੇ ਬੇਨਤੀ ਕਰਦਾ ਵੀ ਮੇਰੇ ਕਰਕੇ ਠੀਕ ਹੈ ਮੈਂ ਦੂਜੀਆਂ ਪਾਰਟੀਆਂ ਕਰਕੇ ਨਹੀਂ ਕਹਿੰਦਾ ਮੇਰੇ ਕਰਕੇ ਅਦਰ ਖਨੌਰ ਦਾ ਕਿਸੇ ਚੀਜ਼ ਦੇ ਨਾਲ ਫਿਰ ਨੀਮਾ ਹੋਗਾ ਤਾਂ ਉਹਦਾ ਮੈਂ ਦੁਨੀਆ ਦਾ ਤੁਹਾਡੇ ਇਲਾਕੇ ਦਾ ਦੇਣਦਾਰ ਹੋਗਾ ਤੁਹਾਨੂੰ ਵੀ ਲੱਗਦਾ ਵੀ ਸਿਆਸੀ ਤੌਰ ਤੇ ਬਦਨਾਮ ਕਰਨ ਕਰਕੇ ਇਹ ਬਣਾਈ ਗਈ ਮੈਂ ਹੁਣ ਕੀ ਕਰਾਂ ਹੁਣ ਫਿਰ ਮੁੱਦਾ ਨਾ ਦੂਜੇ ਪਾਸੇ ਨੂੰ ਚਲਾ ਜਾਣਾ ਕਿ ਗਰਲਾਲ ਆ ਆਪਦੀਆਂ ਸਫਾਈਆਂ ਦਿੰਦਾ ਮੈਂ ਤੁਹਾਨੂੰ ਇੱਕ ਗੱਲ ਨਬੇੜਤੀ ਵੀ ਜੇ ਕਿਸੇ ਘਟਨਾ ਕਰਮ ਦੇ ਵਿੱਚ ਮੇਰਾ ਲੈਣ ਦੇਣ ਹੋਵੇ ਜੋ ਸੰਗਤ ਸੇਵਾ ਲਾ ਦੇਗੀ ਮੈਂ ਥੋੜਾ ਦੇਣ ਦਾ ਰਹਾਂਗਾ ਅੱਜ ਵੀ ਕੱਲ ਵੀ ਪਰਸੋਂ ਵੀ ਯਾਰ ਪ੍ਰਮਾਤਮਾ ਦੀ ਇੰਨੀ ਰਹਿਮਤ ਹੈ ਕਿ ਆਵਾਜ਼ ਮਾਰੀਏ ਚਾ ਜੋ ਮਰਜ਼ੀ ਇਕੱਠਾ ਕਰ ਲਈਏ ਜੋ ਮਰਜ਼ੀ ਕਹਿ ਦੋ ਜੀ ਸਾਰੀ ਦੁਨੀਆ ਜਾਣਦੀ ਇੰਗਲੈਂਡ ਕੈਨੇਡਾ ਅਮਰੀਕਾ ਕਾ ਕਬੱਡੀ ਖੇਡੀਏ ਯਾਰ ਆਪਾਂ ਜੇ ਮੈਨੂੰ ਐ ਲੱਗਦਾ ਵੀ ਜੇ ਸ਼ਾਇਦ ਮੈਂ ਕਬੱਡੀ ਪਲੇਅਰ ਹੁੰਦਾ ਇਹ ਨਾ ਹੁੰਦਾ ਤੇ ਫਿਰ ਸਿਆਸੀ ਪਾਰਟੀਆਂ ਇਹਦਾ ਮਤਲਬ ਇੱਕ ਗੱਲ ਤੱਤੇ ਆ ਵੇ ਤੁਹਾਡੇ ਭਰਾ ਚ ਇੰਨਾ ਕੁ ਦਮ ਤਾਂ ਹੈਗਾ ਵੀ ਹੁਣ ਪੰਜਾਬ ਲੇਬਲ ਤੇ ਜਿਹੜੇ ਬੰਦੇ ਕੱਲ ਕਹਿੰਦੇ ਸੀ ਵੀ ਇਹ ਐਮਐਲਏ ਨਹੀਂ ਬਣ ਸਕਦਾ ਹੁਣ ਮੈਨੂੰ ਲੱਗਦਾ ਉਹਨਾਂ ਨੂੰ ਅਗਲੀ ਵੀ ਚਿੰਤਾ ਵੀ ਹੈਗਾ ਵੀ ਕੁਝ ਨਾ ਕੁਝ ਬਨਨਗੇ ਤਾਂ ਕਰਕੇ ਪ੍ਰੋਪੋਕੰਡੇ ਜਿਹੜਾ ਬੰਦਾ ਜਿੰਨਾ ਵੱਡਾ ਹੁੰਦਾ ਹੁੰਦਾ ਨਾ ਪਬਲਿਕ ਜਿਹਨੂੰ ਜਿੰਨਾ ਸਨਮਾਨ ਦਿੰਦੀ ਹੈ ਫਿਰ ਵਿਰੋਧ ਵੀ ਓਨਾ ਹੀ ਵੱਡਾ ਸਹਿਣਾ ਪੈਂਦਾ ਹੁੰਦਾ ਸੋ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਆਪਾਂ ਕਿਸਾਨਾਂ ਨਾਲ ਖੜੀਏ ਹਾਂ ਘਟਨਾ ਮਾੜੀ ਹੋਈ ਹੈ ਪਰ ਵਿੱਚੋਂ ਗਰਦਾਸਪੁਰ ਤੋਂ ਚੱਲੇ ਮਾਝੇ ਤੋਂ ਚੱਲੇ ਦੁਆਬੇ ਤੋਂ ਚੱਲੇ ਆਪਾਂ ਲੋਕਾਂ ਦੀ ਸੇਵਾ ਕੀਤੀ ਤੇ ਪਰ ਆਪਾਂ ਏਕਤਾ ਨਾ ਹੋਣ ਕਰਕੇ ਇਹ ਸਾਰੀ ਘਟਨਾ ਕਰਮ ਆਪਣੀ ਆਪਣੇ ਲੋਕਾਂ ਦੀ ਏਕਤਾ ਹੋਣਾ ਹੋਣਾ ਇਹ ਸਾਡੇ ਕਰਨਾ ਕਰਮ ਹੋਈ ਹੈ ਸੋ ਮੈਂ ਇਹ ਹੱਥ ਜੋੜ ਕੇ ਬੇਨਤੀ ਕਰਦਾ ਕਮੇਟੀ ਬਣ ਗਈ ਹੈ ਆਪਾਂ ਸੇਵਾ ਕਰੀਏ ਕੋਈ ਗੱਲ ਨਹੀਂ ਜਿਨ੍ਹਾਂ ਨੇ ਜੋ ਕੀਤਾ ਉਹਨਾਂ ਨੂੰ ਉਹ ਮੁਬਾਰਕ ਸਾਨੂੰ ਜੋ ਅਸੀਂ ਸੇਵਾ ਕਰਾਂਗੇ ਸਾਨੂੰ ਪਰਮਾਤਮਾ ਨੇ ਆਪੇ ਬਵਾਲੇ ਠੀਕ ਹੈ ਜੀ ਬਹੁਤ ਬਹੁਤ ਧੰਨਵਾਦ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਜੀ ਵਾਹਿਗੁਰੂ ਜੀ